ਪਿਛਲੇ ਪੰਦਰਾਂ ਦਿਨਾਂ ਤੋਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਹਾਲਾਤ ਪੂਰੀ ਤਰੀਕੇ ਦੇ ਨਾਲ ਅਰਥ ਵਿਅਸਤ ਹੋ ਗਏ ਨੇ, ਲੋਕਾਂ ਦਾ ਜਿਹੜਾ ਜਨਜੀਵਨ ਹੈ ਉਹ ਕਿਸ ਤਰੀਕੇ ਦੇ ਨਾਲ ਡਿਸਟਰਬ ਹੋਇਆ, ਉਹਨੂੰ ਦੇਖਦੇ ਹੋਏ ਲਗਾਤਾਰ ਸਾਡੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਇੱਥੇ ਪਹਿਲੇ ਡੇਰਾ ਬਾਬਾ ਨਾਨਕ ਔਰ ਹੁਣ ਅਜਨਾਲਾ ਇੱਥੇ ਇਹ ਕੈਂਪ ਲਾਏ ਹੋਏ ਨੇ ਪੱਚੀ ਤਰੀਕ ਤੋਂ ਲਗਾਤਾਰ। ਔਰ ਅਸੀਂ ਅੱਜ ਇਹਦਾ ਨਿਰੀਖਣ ਕਰਨ ਆਏ ਸੀ, ਦੇਖਣ ਆਏ ਸੀ ਕਿ ਜਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਡਿਮਾਂਡਸ ਸਾਨੂੰ ਆ ਰਹੀਆਂ, ਕਿਆ ਲੋਕ ਕਿਸ ਤਰੀਕੇ ਦੇ ਨਾਲ ਪ੍ਰੋਬਲਮਸ ਦੇ ਵਿੱਚ ਫਸੇ ਹੋਏ ਨੇ। ਔਰ ਅਸੀਂ ਜਾ ਕੇ ਹੁਣ ਇਹ ਕਿਸ਼ਤੀਆਂ ਦੇ ਰਾਹੀਂ ਦੇਖ ਕੇ ਆਏ ਹਾਂ ਕਿ ਅੱਜ ਵੀ ਲੋਕਾਂ ਤੱਕ ਕੋਈ ਸਮੱਗਰੀ ਪਹੁੰਚਣ ਦਾ ਸਾਧਨ ਨਹੀਂ ਹੈ। ਉੱਥੇ ਪਾਣੀ ਦੇ ਵਿੱਚ ਕਿਸ਼ਤੀਆਂ ਰਾਹੀਂ ਦਿੱਤਾ ਜਾ ਰਿਹਾ ਔਰ ਉਹਨਾਂ ਨੂੰ ਇਹ ਰਾਸ਼ਨ ਸਮੱਗਰੀ ਦੇ ਕੇ ਆਇਆ। ਔਰ ਹਰ ਚੀਜ਼ ਦਾ ਇੱਕ ਜਾਇਜ਼ਾ ਲਿਆ ਜਾ ਰਿਹਾ ਕਿ ਇੱਥੇ ਜਿਹੜੀ ਜਿਹੜੀ ਚੀਜ਼ ਦੀ ਅੱਗੇ ਸਮੇਂ 'ਚ ਲੋੜ ਪੈਣੀ ਹੈ, ਕਿਉਂਕਿ ਰਾਸ਼ਨ ਅਸੀਂ ਤਕਰੀਬਨ ਦੇਖਿਆ ਕਿ ਲੋਕਾਂ ਤੱਕ ਕਾਫੀ ਪਹੁੰਚ ਗਿਆ। ਹੁਣ ਅਗਲੇ ਸਮੇਂ ਦੇ ਵਿੱਚ ਜਿੱਥੇ ਬਿਮਾਰੀਆਂ ਦਾ ਬੜਾ ਡਰ ਹੈ, ਦਵਾਈਆਂ ਮੁਹੱਈਆ ਕਰਾਉਣ ਵਾਸਤੇ ਅਸੀਂ ਡਾਕਟਰਸ ਦੀ ਅੱਜ ਟੀਮ ਲਗਾਈ ਹੈ ਔਰ ਜਿੱਥੇ ਦਵਾਈਆਂ ਮੁਹੱਈਆ ਕਰਾਈਆਂ ਜਾਣੀਆਂ ਉਹਦੇ ਨਾਲ ਨਾਲ ਟੈਂਟਾਂ ਦੀ, ਤਰਪਾਲਾਂ ਦੀ, ਬਿਸਤਰਿਆਂ ਦੀ ਇਹ ਲੋੜ ਜਿਹੜੀ ਪੈਣੀ ਹੈ, ਅਸੀਂ ਸੰਗਤਾਂ ਨੂੰ ਉਹ ਵੀ ਅਪੀਲ ਕਰਦੇ ਹਾਂ ਕਿ ਇੱਥੇ ਪਹੁੰਚਾਓ। ਨਾਲ ਜਿਹੜੀ ਕੈਟਲ ਫੀਡ ਔਰ ਡੰਗਰਾਂ ਦੇ ਚਾਰੇ ਦੀ ਸਭ ਤੋਂ ਵੱਡੀ ਡਿਮਾਂਡ ਆ ਰਹੀ ਹੈ, ਕਿਉਂਕਿ ਜ਼ਿਆਦਾਤਰ ਇਹ ਇਲਾਕਾ ਜਿਹੜਾ ਖੇਤੀ ਨਾਲ ਸੰਬੰਧਿਤ ਹੈ, ਜਿੱਥੇ ਲੋਕਾਂ ਦੇ ਜਿਹੜੀ ਹੈ ਸਾਰੀ ਇਹ ਖੇਤੀ ਖਰਾਬ ਹੋਈ ਹੈ ਔਰ ਉਹਨਾਂ ਨੂੰ ਹੁਣ ਸਭ ਤੋਂ ਵੱਡੀ ਇਸ ਵਕਤ ਜ਼ਿੰਮੇਵਾਰੀ ਹੈ ਕਿ ਅਸੀਂ ਆਪਣੇ ਡੰਗਰ ਬਚਾ ਲਈਏ, ਕਿਉਂਕਿ ਜਿੱਥੇ ਇੱਕ ਪਾਸੇ ਡੰਗਰਾਂ ਨੂੰ, ਦੂਜੇ ਪਾਸੇ ਜਿਹੜੇ ਖੇਤਾਂ ਦੇ ਵਿੱਚ ਬੋਰ ਸੀ ਸਾਰੇ ਬੈਠ ਗਏ ਆ। ਪਾਣੀ ਦੀ ਲੋੜ ਬੜੀ ਜ਼ਬਰਦਸਤ ਪੈ ਰਹੀ ਹੈ, ਕਿਉਂਕਿ ਪਾਣੀ ਦੇ ਬੋਰ ਖਤਮ ਹੋਣ ਕਰਕੇ ਪੀਣ ਦਾ ਪਾਣੀ ਉਹਨਾਂ ਤੱਕ ਨਹੀਂ ਪਹੁੰਚ ਪਾ ਰਿਹਾ ਢੰਗ ਦਾ। ਸੋ ਇਹ ਸਾਰੀਆਂ ਚੀਜ਼ਾਂ ਅਸੀਂ ਜਾ ਜਾ ਕੇ ਘਰ ਘਰ ਤੱਕ ਦੇਖ ਕੇ ਆਏ ਹਾਂ ਔਰ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਇਹ ਜਿਹੜੀ ਜਿਹੜੀ ਸੇਵਾ ਵੇ, ਸਭ ਤੋਂ ਵੱਡੀ ਸੇਵਾ ਹੈ ਕਿ ਅਸੀਂ ਉਹਨਾਂ ਨੂੰ ਉਹਨਾਂ ਦੀ ਜ਼ਰੂਰਤ ਵਾਲੀ ਚੀਜ਼ਾਂ ਪਹੁੰਚਾਈਏ। ਲੰਗਰ ਔਰ ਜਿਹੜੀਆਂ ਰਸਦਾਂ ਨੇ ਇੱਥੇ ਬਹੁਤ ਜ਼ਿਆਦਾ ਆ ਗਈਆਂ ਨੇ। ਮੈਂ ਸਮਝਦਾ ਕਿ ਅਗਲੇ ਆਉਣ ਵਾਲੇ ਸਮੇਂ 'ਚ ਵੀ ਉਹਨਾਂ ਦੀ ਆਪਣੇ ਆਪ ਉਹਨਾਂ ਤੱਕ ਹੋਰ ਪਹੁੰਚ ਜਾਣਗੀਆਂ। ਮੈਂ ਇਹ ਨਹੀਂ ਕਹਿੰਦਾ ਕਿ ਬੰਦ ਕਰਤੀ ਜਾਣ, ਮਗਰ ਇਹ ਘਟਾ ਕੇ ਬਾਕੀ ਚੀਜ਼ਾਂ ਜਿਹੜੀਆਂ ਜ਼ਰੂਰਤਾਂ ਨੇ, ਅੱਜ ਅਸੀਂ ਉਹਨਾਂ ਭਰਾਵਾਂ ਵਾਸਤੇ ਜਿਨ੍ਹਾਂ ਦੇ ਘਰ ਪੂਰੇ ਤਬਾਹ ਹੋ ਗਏ ਨੇ, ਉਹਨਾਂ ਵਾਸਤੇ ਜਿਹੜੇ ਕੱਪੜੇ ਨੇ, ਟਰੈਕ ਸੂਟ ਸਾਰੇ ਆਪਣੇ ਮੁੰਡਿਆਂ ਵਾਸਤੇ ਵੀ ਤੇ ਕੁੜੀਆਂ ਵਾਸਤੇ ਵੀ, ਉਹ ਸਾਰੇ ਟਰੈਕ ਸੂਟਸ ਵੀ ਇੱਥੇ ਲੈ ਕੇ ਆਏ ਆ ਤਾਂ ਕਿ ਉਹ ਲੋਕ ਕੀ ਕਹਿੰਦੇ ਨੇ ਆਪਣੀ ਨਾਰਮਲ ਲਾਈਫ ਦੇ ਵਿੱਚ ਵਾਪਸ ਆ ਸਕਣ ਔਰ ਆਪਣੀ ਕਿਰਤ ਕਮਾਈਆਂ ਵਾਸਤੇ ਕੰਮਾਂ 'ਚ ਜਾ ਸਕਣ। ਸੋ ਅੱਜ ਪੂਰੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੁੱਚੀ ਟੀਮ ਇੱਥੇ ਪਹੁੰਚੀ ਹੈ ਔਰ ਗੁਰੂ ਚਰਨਾਂ 'ਚ ਅਰਦਾਸ ਕਰਨ ਆਇਆ ਕਿ ਪਿਛਲੇ ਔਗਣ ਬਖਸ਼ ਲੈ ਪ੍ਰਭ ਆਗੇ ਮਾਰਗ ਪਾਵੇ। ਜੋ ਇਹ ਗੁਰੂਆਂ ਪੀਰਾਂ ਦੀ ਧਰਤੀ ਤੋਂ ਜਿੱਥੋਂ ਲੋਕ ਸਾਡੇ ਇੱਥੇ ਦੇ ਇਸ ਇਲਾਕੇ ਦੇ ਖਾਸ ਤੌਰ ਤੇ ਮੈਂ ਕਵਾਂਗਾ, ਭਾਵੇਂ ਮੌਕਾ ਨਹੀਂ ਵੀ ਹੈ, ਮਗਰ ਜਿਹੜੇ ਸਿੱਖੀ ਤੋਂ ਮੁਨਕਰ ਹੋ ਕੇ ਅੱਜ ਦੂਜੇ ਧਰਮਾਂ 'ਚ ਗਏ ਨੇ, ਅੱਜ ਤੁਸੀਂ ਦੇਖ ਲਓ ਕਿ ਉਹੀ ਸਿੱਖ ਅਦਾਰੇ, ਉਹੀ ਸਿੱਖ ਭਰਾ ਤੁਹਾਡੇ ਲਈ ਖਲੋਤੇ ਨੇ, ਬਾਕੀ ਹੋਰ ਕੋਈ ਨਹੀਂ ਖਲੋਤਾ। ਸੋ ਆਪਣੇ ਗੁਰੂਆਂ ਨੇ, ਗੁਰੂ ਸਾਹਿਬ ਸਾਨੂੰ ਫਰਮਾਨ ਕਰਕੇ ਗਏ ਹੈ ਕਿ ਜਬੇ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂ ਇਨਕੀ ਪ੍ਰਤੀਤ। ਅੱਜ ਸਾਨੂੰ ਇਹ ਸੋਚਣਾ ਹੈ ਔਰ ਆਪਣੇ ਧਰਮਾਂ ਦੇ ਵਿੱਚ ਵਾਪਸ ਆਈਏ, ਗੁਰੂ ਵਾਲੇ ਬਣੀਏ ਔਰ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋਏ ਗੁਰੂ ਪੰਥ ਦੀਆਂ ਸੇਵਾ ਕਰ ਸਕੀਏ।
ਰਾਮ ਰਹੀਮ ਵੱਲੋਂ ਵੀ ਜਿਹੜੀ ਸੇਵਾ ਭੇਜੀ ਗਈ ਸੀ ਤਾਂ ਲੋਕਾਂ ਵੱਲੋਂ ਨਕਾਰ ਦਿੱਤੀਆਂ ਗਈਆਂ ਜੀ।
ਦੇਖੋ, ਇਹ ਸਾਨੂੰ ਸੁਣਨ ਵਿੱਚ ਆਇਆ, ਮੈਂ ਸਮਝਦਾ ਕਿ ਮੈਂ ਸਲੂਟ ਕਰਦਾ ਮਾਝੇ ਦੇ ਉਹਨਾਂ ਲੋਕਾਂ ਦੀ ਜਿਨ੍ਹਾਂ ਦੀ ਇਹ ਸੋਚ ਹੈ ਕਿ ਇਸ ਆਪਦਾ ਦੇ ਸੰਬੰਧ ਦੇ ਵਿੱਚ ਵੀ ਉਹਨਾਂ ਲੋਕਾਂ ਦੀ ਦਾ ਕੋਲੋਂ ਕੋਈ ਸਮੱਗਰੀ ਨਹੀਂ ਲਈ ਗਈ, ਕੋਈ ਸਮਾਨ ਨਹੀਂ ਲਿਆ ਗਿਆ, ਕੋਈ ਸਹਾਇਤਾ ਨਹੀਂ ਲਈ ਗਈ, ਜਿਸ ਵਕਤ ਉਹਨਾਂ ਨੂੰ ਅੱਜ ਜੀਵਨ ਦੀ ਸਭ ਤੋਂ ਵੱਡੀ ਲੋੜ ਹੈ, ਮਗਰ ਫਿਰ ਵੀ ਆਪਣੇ ਧਰਮ ਤੇ ਪੱਕੇ ਰਹੇ ਆ। ਉੱਥੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਿਹੜਾ ਗੁਰੂ ਦੀ ਬੇਅਦਬੀਆਂ ਕਰੇ, ਗੁਰੂ ਦਾ ਨਿਰਾਦਰ ਕਰੇ, ਗੁਰੂ ਦੇ ਸਮਾਨ ਆਪਣੇ ਆਪ ਨੂੰ ਬਣਨ ਦੀ ਕੋਸ਼ਿਸ਼ ਕਰੇ, ਇਹੋ ਜਿਹੇ ਲੋਕਾਂ ਨੂੰ ਜਿੱਥੇ ਪੰਥ ਨੇ ਨਕਾਰਿਆ, ਮਾਝੇ ਦੇ ਲੋਕਾਂ ਨੂੰ ਉਹਨੂੰ ਨਕਾਰ ਕੇ ਵਾਕਈ ਇੱਕ ਬੇਮਿਸਾਲ ਜਿਹੜੀ ਹੈ ਉਹ ਮੈਂ ਸਮਝਦਾ ਮਿਸਾਲ ਕਾਇਮ ਕੀਤੀ ਅੱਜ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਕਰਗੁਜ਼ਾਰ।
ਪੰਜਾਬ ਸਰਕਾਰ ਦੀ ਅਹ, ਕੀ ਮੰਨਦੇ ਜੀ ਇਹਦੇ ਵਿੱਚ ਸ਼ਮੂਲੀਅਤ?
ਦੇਖੋ, ਪੰਜਾਬ ਸਰਕਾਰ ਦੇ ਉੱਤੇ ਲੋਕਾਂ ਨੇ ਉਹਨਾਂ ਨੂੰ ਜਿਤਾ ਕੇ ਭੇਜਤਾ, ਮਗਰ ਮੈਂ ਸਮਝਦਾ ਕਿ ਸਾਡੇ ਲੋਕਾਂ ਨੂੰ ਕੋਈ ਉਹਨਾਂ ਤੋਂ ਉਮੀਦਾਂ ਨਹੀਂ ਸੀ ਔਰ ਅੱਜ ਬਿਲਕੁਲ ਇਹ ਪਤਾ ਚੱਲ ਗਿਆ ਕਿ ਜਿਸ ਤਰ੍ਹਾਂ ਬੰਦਰ ਦੇ ਹੱਥ ਦੇ ਵਿੱਚ ਉਸ ਤਰ੍ਹਾਂ ਦੇ ਦਿੱਤਾ ਜਾਏ ਉਹ ਕੀ ਹਾਲ ਕਰਦਾ, ਔਰ ਉਹੀ ਅੱਜ ਪੰਜਾਬ ਦਾ ਹਾਲ ਇਹ ਮਾਨ ਸਰਕਾਰ ਨੇ ਕੀਤਾ, ਆਮ ਆਦਮੀ ਪਾਰਟੀ ਸਰਕਾਰ ਨੇ ਕੀਤਾ। ਅੱਜ ਜਦ ਲੋੜ ਪਈ ਹੈ ਤੇ ਨਾ ਸਰਕਾਰਾਂ ਆ ਰਹੀ, ਔਰ ਸਭ ਤੋਂ ਵੱਧ ਸਰਕਾਰ ਦੀ ਨਾਕਾਮਯਾਬੀ ਇਸ ਕਰਕੇ ਹੈ ਕਿਉਂਕਿ ਜਿਹੜੀ ਇਲੀਗਲ ਮਾਈਨਿੰਗ ਕਰਕੇ ਇਹ ਸਾਰੇ ਡੈਮਸ ਦਾ ਜਿਹੜਾ ਨੁਕਸਾਨ ਹੋਇਆ, ਜਿੱਥੇ ਬਾਂਧ ਨਹੀਂ ਲੱਗ ਸਕਿਆ, ਇਹ ਸਾਰੀ ਸਰਕਾਰਾਂ ਨੂੰ ਰੋਕਣੀਆਂ ਚਾਹੀਦੀਆਂ ਸੀ ਔਰ ਸਰਕਾਰ ਦੀ ਬਹੁਤ ਵੱਡਾ ਇੱਕ ਫੇਲੀਅਰ ਹੈ ਔਰ ਇਸ ਔਖੀ ਸਮੇਂ ਦੇ ਵਿੱਚ ਵੀ ਸਰਕਾਰ ਉਹਨਾਂ ਲਈ ਕੁਝ ਨਹੀਂ ਕਰ ਪਾ ਰਹੀ। ਸੋ ਮੈਂ ਸਮਝਦਾ ਕਿ ਹੁਣ ਪੰਜਾਬ ਦੇ ਲੋਕਾਂ ਨੂੰ ਸੋਚਣਾ ਪਏਗਾ।
ਕੇਂਦਰ ਤੋਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਜੀ?
ਦੇਖੋ, ਕੇਂਦਰ ਦੇ ਕ੍ਰਿਸ਼ੀ ਮੰਤਰੀ ਸ਼ਿਵਰਾਜ ਚੌਹਾਨ ਜੀ ਪਰਸੋਂ ਹੋ ਕੇ ਗਏ ਔਰ ਆਸ਼ਵਾਸਨ ਦੇ ਕੇ ਗਏ ਨੇ ਕਿ ਅਸੀਂ ਜਾਇਜ਼ਾ ਲੈਣ ਤੋਂ ਬਾਅਦ ਇਹਦਾ ਪੈਕੇਜ ਦੇਵਾਂਗੇ। ਮਗਰ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਜੋ ਮੈਨੂੰ ਦੱਸਿਆ ਗਿਆ, ਇੱਥੇ ਦੇ ਲੋਕਾਂ ਨੇ ਤਕਰੀਬਨ ਪੂਰੇ ਪੰਜਾਬ 'ਚ ਪੰਜ ਲੱਖ ਏਕੜ ਤੋਂ ਉੱਤੇ ਜ਼ਮੀਨ ਜਿਹੜੀ ਹੈ ਉਹ ਉਹਦੀ ਫਸਲ ਖਰਾਬ ਹੋਈ ਹੈ ਔਰ ਉਹਦਾ ਉਸੇ ਤਰੀਕੇ ਦੇ ਨਾਲ ਜਾਇਜ਼ਾ ਜਿੱਥੇ ਫਸਲਾਂ ਖਰਾਬ ਹੋਈਆਂ, ਉਹਦੇ ਨਾਲ ਨਾਲ ਜਿਹੜੇ ਉਹਨਾਂ ਦੇ ਘਰ ਪਰਿਵਾਰ ਦੀ ਜਿਹੜੀ ਪ੍ਰੋਬਲਮ ਹੋਈ ਹੈ, ਔਰ ਇਹ ਫਸਲ ਇੱਕ ਦਿਨ 'ਚ ਨਹੀਂ ਲੱਗਣੀ, ਇਹਨੂੰ ਠੀਕ ਹੁੰਦੇ ਹੁੰਦੇ ਘੱਟ ਤੋਂ ਘੱਟ ਦੋ ਸਾਲ ਲੱਗ ਜਾਣੇ ਆ। ਦੋ ਸਾਲ ਮੈਂ ਘੱਟ ਤੋਂ ਘੱਟ ਸਮਾਂ ਦੱਸ ਰਿਹਾ। ਇਹਨਾਂ ਸਾਰਿਆਂ ਦਾ ਜਾਇਜ਼ਾ ਲੈ ਕੇ ਇੱਕ ਵੱਡਾ ਪੈਕੇਜ ਪੰਜਾਬ ਨੂੰ ਔਰ ਖਾਸ ਤੌਰ ਤੇ ਬਾਰਡਰ ਏਰੀਆ ਹੋਣ ਕਰਕੇ ਬਹੁਤ ਵੱਡੀਆਂ ਤਰਾਸਦੀਆਂ ਇਸ ਏਰੀਆ ਨੇ ਸਤਾਈਆਂ ਨੇ, ਇਹਨੂੰ ਪੂਰਾ ਕਰਨਾ ਚਾਹੀਦਾ ਔਰ ਸਰਕਾਰ ਨੂੰ ਪੰਜਾਬ ਦੇ ਲੋਕਾਂ ਦੇ ਨਾਲ ਖਲੋਣਾ ਚਾਹੀਦਾ। ਔਰ ਪੰਜਾਬ ਦੇ ਲੋਕ ਹਮੇਸ਼ਾ ਇਸ ਦੇਸ਼ ਦੇ ਪ੍ਰਤੀ ਵਫਾਦਾਰ ਰਹੇ ਨੇ, ਇਸ ਦੇਸ਼ ਦੇ ਪ੍ਰਤੀ ਉਹਨਾਂ ਦਾ ਪਿਆਰ ਰਿਹਾ, ਇਸ ਦੇਸ਼ ਦੇ ਲਈ ਉਹਨਾਂ ਨੇ ਸਾਰੀਆਂ ਕੁਰਬਾਨੀਆਂ ਕੀਤੀਆਂ। ਅਗਰ ਅੱਜ ਸਰਕਾਰ ਨੂੰ ਮੌਕਾ ਹੈ ਕਿ ਪੰਜਾਬ ਦੇ ਲੋਕਾਂ ਨਾਲ ਖੜੇ ਹੋਣ, ਇਸ ਤਰ੍ਹਾਂ ਚੁੱਪੀ ਸਾਧਨ ਕਰਕੇ ਔਰ ਕੁਝ ਇੱਕ ਦੂਜੇ ਦੇ ਉੱਤੇ ਆਪਾਂ ਜਿਹੜੀ ਜਿਹੜੀ ਗੇਮ ਹੁੰਦੀ ਹੈ, ਇੱਕ ਦੂਜੇ ਦੀ ਬਲੇਮ ਗੇਮ ਜਿਹੜੀ ਹੈ ਉਹ ਨਾ ਕਰਦੇ ਹੋਏ ਸਰਕਾਰ, ਕੇਂਦਰ ਦੀ ਸਰਕਾਰ ਵੱਡਾ ਪੈਕੇਜ ਦੇਵੇ।